ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Dulla Bagga Pind। ਆਪ ਸਭ ਨੂੰ ਅਪੀਲ ਕਰਨੀ ਸੀ, ਸਾਈਂ ਲਾਡੀ ਸ਼ਾਹ ਜੀ ਦੀ ਬਰਸੀ, ਸੋਲ੍ਹਵੀਂ ਬਰਸੀ ਤੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ, ਜੋ ਕਿ ਕੱਲ੍ਹ ਨੂੰ ਹੈ ਦੋ ਮਈ ਨੂੰ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ ਆ, ਇਸ ਟੂਰਨਾਮੈਂਟ ਤੇ ਪਹੁੰਚੋ। ਜੋ ਦਾਤਿਆਂ ਨੂੰ ਪਿਆਰ ਕਰਦੇ, ਇਸ ਡੇਰੇ ਨੂੰ ਪਿਆਰ ਕਰਦੇ ਆ, ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਟੂਰਨਾਮੈਂਟ ਦੀ ਰੌਣਕ ਦਾ ਆਓ, ਹੁੰਮ ਹੁਮਾ ਕੇ ਪਹੁੰਚੋ, ਜੋ ਕਿ ਕਬੱਡੀ ਕੱਪ ਕੱਲ੍ਹ ਨੂੰ ਹੋਣ ਜਾ ਰਿਹਾ। ਅਸੀਂ ਵੀ ਖੇਡ ਰਹੇ ਹਾਂ ਇਸ ਕੱਪ ਤੇ, ਤੇ ਸਾਈਆਂ ਦੀ ਕਿਰਪਾ ਨਾਲ ਇਹ ਟੂਰਨਾਮੈਂਟ ਹੋ ਰਿਹਾ ਵਾ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ, ਇਸ ਟੂਰਨਾਮੈਂਟ ਤੇ ਪਹੁੰਚੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Dulla Bagga Pind। ਆਪ ਸਭ ਨੂੰ ਅਪੀਲ ਕਰਨੀ ਸੀ, ਸਾਈਂ ਲਾਡੀ ਸ਼ਾਹ ਜੀ ਦੀ ਬਰਸੀ, ਸੋਲ੍ਹਵੀਂ ਬਰਸੀ ਤੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ, ਜੋ ਕਿ ਕੱਲ੍ਹ ਨੂੰ ਹੈ ਦੋ ਮਈ ਨੂੰ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ ਆ, ਇਸ ਟੂਰਨਾਮੈਂਟ ਤੇ ਪਹੁੰਚੋ। ਜੋ ਦਾਤਿਆਂ ਨੂੰ ਪਿਆਰ ਕਰਦੇ, ਇਸ ਡੇਰੇ ਨੂੰ ਪਿਆਰ ਕਰਦੇ ਆ, ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਟੂਰਨਾਮੈਂਟ ਦੀ ਰੌਣਕ ਦਾ ਆਓ, ਹੁੰਮ ਹੁਮਾ ਕੇ ਪਹੁੰਚੋ, ਜੋ ਕਿ ਕਬੱਡੀ ਕੱਪ ਕੱਲ੍ਹ ਨੂੰ ਹੋਣ ਜਾ ਰਿਹਾ। ਅਸੀਂ ਵੀ ਖੇਡ ਰਹੇ ਹਾਂ ਇਸ ਕੱਪ ਤੇ, ਤੇ ਸਾਈਆਂ ਦੀ ਕਿਰਪਾ ਨਾਲ ਇਹ ਟੂਰਨਾਮੈਂਟ ਹੋ ਰਿਹਾ ਵਾ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ, ਇਸ ਟੂਰਨਾਮੈਂਟ ਤੇ ਪਹੁੰਚੋ। ਸਤਿ ਸ਼੍ਰੀ ਅਕਾਲ।